ਇਹ 'ਚ ਇੱਕ ਦੋ ਸਾਲਟ ਘਟਾਤੇ ਆ ਤੇ ਇੱਕ ਦੋ ਨਵੇਂ ਐਡ ਕਰਤੇ ਉਹਨਾਂ ਨੇ। ਬਹੁਤ ਵਧੀਆ ਚੀਜ਼ ਆ। ਬਾਕੀ ਚੰਗੀ ਤਰ੍ਹਾਂ ਜਦੋਂ ਸ਼ੀਸ਼ੀ ਬਾਈ ਲੈਣੀ ਆ, ਚੰਗੀ ਤਰ੍ਹਾਂ ਹਿਲਾਉਣੀ ਆ, ਹਿਲਾ ਕੇ ਫਿਰ ਬਾਈ ਵਿੱਚ ਪਾਉਣੇ। ਉਹ ਕਈ ਆਪਾਂ ਕਹਿੰਦੇ ਨਾ ਕੰਮ ਨਹੀਂ ਕਰਦਾ ਬਾਈ, ਉਹਦੇ ਵਿੱਚ ਜਿਹੜੀ ਦਵਾਈ ਕੁੱਟ ਕੇ ਪਾਈ ਹੁੰਦੀ ਉਹਨਾਂ ਨੇ, ਉਹ ਬੈਠੀ ਹੁੰਦੀ ਥੱਲੇ ਥੱਲੇ ਉੱਤੇ। ਲਓ ਵੀ ਬਾਬਿਓ, ਠੀਕ ਹੈ ਜੀ, ਥੋੜਾ ਜਿਹਾ ਬਿੰਦਾ ਘੁੰਮ ਕੇ ਆ, ਉਹ ਵੀ ਹੋ ਜੂ ਸੈੱਟ ਹਨਾ, ਤੇ ਬਹੁਤ ਸਹੀ ਹੋ ਗਿਆ ਬਾਈ। ਤੁਸੀਂ Kabootar ਜਦੋਂ ਵੀ ਉੱਡ ਕੇ ਆਉਂਦੇ ਆ, ਬੱਚੇ ਜਾਂ ਵੱਡੇ ਕੋਈ ਵੀ ਹੁੰਦੇ ਆ ਨਾ, ਵੀ ਦਾਣੇ ਨੂੰ ਬਹੁਤ ਪੈਂਦੇ ਆ ਬਾਈ, ਇਹ ਕੈਲਸ਼ੀਅਮ ਦੀ ਕਮੀ ਕਰਕੇ ਆ, ਠੀਕ ਆ। ਮਲਟੀ ਵਿਟਾਮਿਨ ਤੇ ਕੈਲਸ਼ੀਅਮ, ਜਦੋਂ Kabootar ਬਿਮਾਰ ਹੁੰਦੇ ਨਾ ਆਪਣੇ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਕੀ, ਪਹਿਲਾਂ ਤੁਹਾਨੂੰ ਦਿਖਾਈਏ ਬਾਈ ਜਿਹੜੀਆਂ ਆਪਾਂ ਉਦੋਂ ਘਾਹ ਘੂਹ 'ਚ ਮਿੱਟੀ ਮੁੱਟੀ ਸਿੱਟੀ ਨਾ, ਉੱਥੇ ਸਬਜ਼ੀਆਂ ਲਾਤੀਆਂ ਸੀ। ਪਹਿਲਾਂ ਦੇਖੋ ਤੁਸੀਂ ਛੋਟਾ ਜਿਹਾ ਕਲਿੱਪ, ਫਿਰ ਉਸ ਤੋਂ ਬਾਅਦ ਕਰਦੇ ਆ ਬਾਕੀ ਦੀਆਂ ਗੱਲਾਂ ਬਾਤਾਂ। ਲੋ ਬਾਬਿਓ, ਸਬਜ਼ੀਆਂ ਦਿੱਤੀਆਂ ਲਾ, ਜ਼ਮੀਨ ਮੁੱਲ ਲੈ ਲਈ ਆਪਾਂ ਘਰ ਦੇ ਤੋਂ, ਤੇ ਘਾਹ ਘੂ ਦਿੱਤਾ ਸੀ ਪੱਟ ਇੱਥੇ ਹਨਾ ਸਾਰਾ ਹੀ, ਤੇ ਘਾਹ ਘੂ ਪੱਟ ਕੇ ਸਬਜ਼ੀ ਲਾਤੀ, ਮਿੱਟੀ ਸਟਾ ਕੇ ਆਪਾਂ। ਆਹ 'ਚ ਰਹਿ ਗਈਆਂ ਬੀਜਣ ਵਾਲੀਆਂ, ਇਹ 'ਚ ਗੋਭੀ ਗੋਭੀ ਲਾ ਦਿਆਂਗੇ, ਇਹ 'ਚ ਬਾਕੀ ਸਾਰੇ ਬਾਈ ਲਾਤਾ ਹਨਾ। ਘਰ ਵਾਸਤੇ ਬਹੁਤ ਆ, ਥੋੜਾ ਥੋੜਾ ਬੰਦਾ ਤਾਜ਼ਾ ਤੋੜੇ ਤੇ ਤਾਜ਼ਾ ਸਬਜ਼ੀ 'ਚ ਧਨੀਆ ਧੁਨੀਆ ਪਾ ਲਏ, ਮੇਥੀ, ਪਾਲਕ, ਲਸਣ, ਗਾਜਰਾਂ, ਹੋਰ ਕਿੰਨਾ ਕੁਛ ਹੀ ਲਾ ਲੂ ਦਿੱਤਾ ਜੋ ਵੀ ਮਾੜਾ ਮੋਟਾ ਹੁੰਦਾ। ਚੁਕੰਦਰਾਂ ਚਕੰਦਰਾਂ ਜੀਆਂ, ਜਿਹੜੀ ਚੁਕੰਦਰ ਹੀ ਕਹਿੰਦੇ, ਬੀਟਰੂਟ ਕੀ ਕਹਿੰਦੇ ਉਹਨੂੰ ਹਨਾ, ਬਸ ਉਹ ਵੀ ਲਾਤੀ। ਲੋ ਬਾਬੇ, ਆ ਕੇ ਕੋਠੇ ਤੇ, ਤੇ ਬੱਚੇ ਛੱਡੇ ਹੋਏ ਆ ਮੈਂ, ਠੀਕ ਆ। ਅੱਜ ਵੀਡੀਓ ਲੇਟ ਹੀ ਲੱਗਾ ਬਣਾਉਣ, ਤੇ ਥੋੜਾ ਜਿਹਾ ਸ਼ਹਿਰ ਗਿਆ ਸੀ ਕੰਮ ਕਰਕੇ ਹਨਾ। ਆ ਤਿੰਨੇ ਬੱਚੇ ਬਾਈ ਬਾਹਰ ਛੱਡੇ, ਉਧਰ ਵਾਲਾ ਰੱਤਾ ਵੀ, ਉਹ ਰੱਤਾ ਬਾਈ ਮੇਰੀ ਉਡਾਉਣ ਦੀ ਸਲਾਹ ਨਹੀਂ ਬਣਦੀ, ਠੀਕ ਆ। ਆਹ ਰੱਤਾ ਉਡਾਵਾਂਗੇ, ਆ ਵੀ ਬੱਚਾ ਉਡਾਵਾਂਗੇ, ਤੇ ਜਿਹੜਾ ਨਾਲ ਦਾ ਆ ਉਹਦਾ ਐਨ ਜ਼ਹਿਰਵਾ ਝੜ ਗਿਆ ਵੀ ਸਾਫ਼ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ, ਹਲਕਾ ਜਿਹਾ ਮਤਲਬ ਦਾਗ ਜੇ। ਮੈਂ ਕਿਹਾ ਚੱਲ ਉਹ ਵੀ ਮਤਲਬ ਕਿਤੇ ਫੇਰ ਨਾ ਧੁੱਪ ਨਾ, ਜਿਨ੍ਹਾਂ ਨੂੰ ਬਾਈ ਜ਼ਹਿਰਵਾ ਹੁੰਦਾ ਉਹ ਧੁੱਪੇ ਨਾ ਪਾਇਆ ਕਰੋ, ਠੀਕ ਆ। ਜਦੋਂ ਆਪਾਂ ਬਾਈ ਧੁੱਪੇ ਪਾਉਂਦੇ ਆ ਉਦੋਂ ਕੰਮ ਖਰਾਬ ਹੁੰਦਾ, ਧੁੱਪੇ ਨਹੀਂ ਪਾਉਣਾ ਜ਼ਹਿਰਵੇ ਵਾਲਾ Kabootar. ਟੈਰਾਮਾਈਸਿਨ ਦਾ ਪਾਊਡਰ ਤੇ ਇਨਫੈਕਸ਼ਨ ਦੀ ਦਵਾਈ ਦੇਈ ਚਲੋ ਪੇਟ ਦੀ, ਪਾਵਰ ਜਲ, ਠੀਕ ਆ। ਬੱਚਿਆਂ ਦੇ ਦਾਣੇ ਦੂਣੇ ਜਿੰਨੇ ਮਰਜ਼ੀ ਹੋਣ ਬਾਈ, 5-7 ਦਿਨਾਂ 'ਚ ਝੜ ਕੇ ਹੋ ਜਾਂਦੇ, ਠੀਕ ਆ। ਆਪਾਂ ਉਹਦਾ ਦਵਾਈ, ਲਾਲ ਦਵਾਈ ਕੋਈ ਨਿੰਬੂ ਪਾ ਕੇ ਲਾ ਲੈਂਦਾ, ਕੋਈ ਕੁਛ ਕਰ ਲੈਂਦਾ ਹਨਾ ਬਾਈ, ਜਿਹੜੀ ਪੋਟਾਸੀਅਮ ਹੁੰਦੀ ਆ, ਪਰ ਉਹਨਾਂ ਦਾ ਬਾਈ ਫਾਇਦਾ ਨਹੀਂ, ਦਰਦ ਬਹੁਤ ਮੰਨਦੇ Kabootar, ਕਮਜ਼ੋਰ ਵੀ ਹੋ ਜਾਂਦੇ ਆ। ਆਹ ਦੇਸੀ ਆਹੀ ਕਰੋ ਤੁਸੀਂ ਮੈਡੀਸਨ ਵਾਲਾ ਹੀ, ਉਹਦੇ ਨਾਲ ਵਧੀਆ ਝੜ ਜਾਂਦੇ। ਇਹ ਦੋ ਚੀਜ਼ਾਂ ਹੀ ਮੈਂ ਤੁਹਾਨੂੰ ਦਿਖਾਇਆ ਸੀ ਉਦੋਂ, ਬੱਚੇ ਨੂੰ ਕੱਖ ਨਹੀਂ ਦਿੱਤਾ, ਠੀਕ ਆ। ਉਹੀ ਸਿਰਫ ਦੋ ਚੀਜ਼ਾਂ ਦਿੱਤੀਆਂ, ਪਾਵਰ ਜਲ ਤੇ ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪਾਊਡਰ ਹੁੰਦਾ ਉਹ ਦਿੱਤਾ, ਉਹਦੇ ਨਾਲ ਹੀ ਬਾਈ ਸੈੱਟ ਹੋ ਗਿਆ। ਤੇ ਕਰੋ ਸ਼ੌਂਕ ਯਾਰ ਬੱਚੇ ਬਾਈ, ਕਈ ਕਹਿੰਦੇ ਲਾਗਿਓ ਸ਼ੌਂਕ ਕਰਾਇਓ ਬੱਚਿਆਂ ਦਾ, ਲਓ ਕਰੋ ਸ਼ੌਂਕ ਬਈ। ਓਏ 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 ਸ਼ੇਰੂ। ਤੇ ਲੋ ਬਾਬਿਓ, ਆਪਣਾ ਸੂਰਜ, ਇਹਦਾ ਨਾਂ ਸੂਰਜ ਹੀ ਰੱਖਤਾ, ਮੈਂ ਕਿਹਾ ਬਚਿਆ ਬਹੁਤ ਔਖਾ ਵਿਚਾਰੇ ਦਾ ਨਾਂ ਸੂਰਜ ਹੀ ਰੱਖ ਦਿੰਦੇ ਆ ਹਨਾ। ਤੇ ਤੁਹਾਨੂੰ ਚੈੱਕ ਕਰਾ ਦਈਏ ਬਾਈ ਕਿੱਥੇ ਤੱਕ ਇਹਦੀ ਪੋਜੀਸ਼ਨ ਜੀ ਪਹੁੰਚ ਗਈ ਹੈ ਨਾ, ਕੰਡੀਸ਼ਨ। ਚਲੋ ਕੋਈ ਗੱਲ ਨਹੀਂ, ਆ ਕੇ ਪਹੁੰਚ ਗਏ ਆਪਾਂ ਸਹੀ ਸ਼ਬਦ ਤੇ। ਤੇ ਤੁਹਾਨੂੰ ਦਿਖਾਉਣਾ ਮੈਂ ਬੱਚਾ ਬਾਈ, ਠੀਕ ਆ। ਚੱਲ ਵੀ ਸ਼ੇਰਾ, ਹਾਂ ਓਏ ਹਾਂ ਯਾਰ, ਬੰਦਿਆਂ ਤੈਨੂੰ ਉੱਡਦਿਆਂ ਦੇਖਣਾ। ਲਓ ਵੀ ਬਾਬਿਓ, ਠੀਕ ਹੈ ਜੀ। ਥੋੜ੍ਹਾ ਜਿਹਾ ਬਹਿੰਦਾ ਘੁੰਮ ਕੇ ਆ, ਉਹ ਵੀ ਹੋ ਜੂ ਸੈੱਟ ਹਨਾ। ਤੇ ਬਹੁਤ ਸਹੀ ਹੋ ਗਿਆ ਬਾਈ। ਤੁਸੀਂ ਹਾਲਤ ਦੇਖੀ ਸੀ ਬੱਚੇ ਦੀ ਤੇ ਅੱਜ ਬੱਚਾ ਦੇਖ ਲਓ ਹਨਾ, ਮਿਹਨਤ ਦਾ ਫਲ ਮਿਲ ਗਿਆ ਬਾਈ। ਬਾਕੀ ਇਹਦੀ ਕਿਸਮਤ ਸੀ ਬਾਈ, ਬਚ ਗਿਆ ਹਨਾ। ਤੇ ਦੂਜਾ ਵੀ ਬਾਈ ਠੀਕ ਆ, ਦਾਣੇ ਖਾਣ ਲੱਗ ਪਿਆ ਉਹ ਵੀ, ਚੁੰਝਾਂ ਚੰਝਾਂ ਮਾਰਦਾ, ਮਾੜੇ ਮੋਟੇ ਦਾਣੇ ਖਾ ਲੈਂਦਾ ਪੰਜ ਸੱਤ ਹਨਾ। ਮੈਂ ਭੁੱਖਾ ਹੀ ਰੱਖਣ ਡਿਆ ਉਹਨੂੰ ਵੀ ਜਿੰਨੀ ਭੁੱਖ ਲੱਗੂਗੀ ਤੇ ਓਨਾ ਦਾਣਾ ਵੱਧ ਖਾਊਗਾ। ਜਿਹੜੀ ਧੌਣ ਬਾਹਲੀ ਇੱਦਾਂ ਤਾਂ ਹਿਲਦੀ ਰਹਿੰਦੀ ਸੀ, ਉਹ ਬੰਦ ਕਰ ਗਿਆ ਬਾਈ। ਜਿੱਦਾਂ ਹੁਣ ਉਹ ਬੱਚੇ ਦੀ ਪੂਛ ਆਉਣੀ ਸ਼ੁਰੂ ਹੋ ਗਈ ਹੈ ਨਾ, ਉਹ ਦੇਖੋ ਪਿੱਛੋਂ, ਬਸ ਉਹਦਾ ਵਾਇਰਸ ਨਿਕਲਣਾ ਸ਼ੁਰੂ, ਖਤਮ ਹੋਣਾ ਸ਼ੁਰੂ ਹੋ ਗਿਆ, ਠੀਕ ਆ। ਐਨ ਮਤਲਬ ਜਿਹੜੀ ਕਮਜ਼ੋਰੀ ਸੀ ਜਾਂ ਕੋਈ ਬਲੱਡ ਚੇਂਜ ਹੋਣ ਲੱਗ ਪਿਆ। ਜਿੱਦਾਂ ਹੁਣ ਉਹਦੀ ਹਜੇ ਹੋਈ ਨਹੀਂ, ਗੋਲੇ ਨਹੀਂ ਕੱਢੇ ਉਹਨੇ ਪੂਛ ਦੇ ਹਨਾ, ਉਹ ਬਾਅਦ ਚੋਂ ਪੱਟੀ ਸੀ। ਹੁਣ ਜਿੱਦਾਂ ਹੀ ਬਾਈ ਉਹਦੇ ਵੀ ਪਰ ਆਉਣੇ ਸ਼ੁਰੂ ਹੋ ਜਾਣਗੇ ਸਾਰੇ ਹੀ, ਉਹ ਵੀ Kabootar ਬਾਈ ਉੱਦਾਂ ਉੱਦਾਂ ਹੀ ਰਿਕਵਰ ਕਰਨਾ ਸ਼ੁਰੂ ਕਰ ਦਊਗਾ, ਠੀਕ ਆ। ਬਾਕੀ ਪ੍ਰੋਪਰਲੀ ਲਕਵੇ ਚੋਂ ਕਿੱਦਾਂ ਸਹੀ ਹੁੰਦੇ, ਉਹ ਵੀਡੀਓ ਆਪਾਂ ਪਾਈਆਂ ਹੋਈਆਂ। ਇਹ ਲਕਵੇ 'ਚ ਫੁੱਲ Kabootar ਸੀ ਹਨਾ, ਐਨ ਸਹੀ ਹੋ ਗਏ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਉਹ ਕਬੂਤਰੀਆਂ ਕੱਢੀਆਂ ਜਿਹੜੀਆਂ ਵਿੰਗੀਆਂ ਹੋਈਆਂ ਸੀ ਸਾਰੀਆਂ ਹੀ, ਉਹ ਵੀ ਸੈੱਟ ਆ ਬਾਈ, ਉਹ ਵੀ ਦਿਖਾ ਦਿੰਦਾ। ਰਾਜੂ ਆਹ ਵਾਲਾ, ਇਹਦਾ ਨਾਮ ਮੈਂ ਰਾਜੂ ਹੀ ਰੱਖਿਆ ਇਹਦਾ। ਇਹ ਨਾਮ ਇਹ ਤੋਂ ਡਰਦਾ ਡਰਦਾ ਬਾਹਲਾ, ਠੀਕ ਆ, ਕੋਲੇ ਹੀ ਆਉ ਜਾਂਦਾ ਹੁੰਦਾ। ਆਹ ਬੈਠਾ ਰਾਜੂ, ਰਾਜੂ ਓਏ। ਤੇ ਰਾਜੂ ਨੂੰ ਲੈਣ ਦਿਓ ਨਜ਼ਾਰੇ ਆਪਣੀਆਂ ਚਿੜੀਆਂ ਨਾ, ਤੇ ਲਿਆਓ ਕਬੂਤਰੀਆਂ। ਚਲੋ ਬਾਬਿਓ, ਹਜੇ ਤੱਕ ਆਪਾਂ ਨੂੰ ਜਿਹੜਾ ਆਪਾਂ ਬੜਲੇ ਜਿੱਤੀ ਸੀ ਉਹਦੇ ਨਾਲ ਦਾ ਬੱਚਾ ਨਹੀਂ ਬਾਈ ਹਜੇ ਕੋਈ ਵੀ ਬਣਿਆ ਹਨਾ। ਆਂਡੇ ਖਰਾਬ ਖਰੂਬ ਹੋ ਗਏ ਸੀ Kabootar ਦੇ, ਤੇ ਇੱਕ ਤਰਫਾ ਪ੍ਰੋਬਲਮ ਦੇ ਵਿੱਚ ਉਦੋਂ ਬੱਚੇ ਸਾਰੇ ਹੀ ਮਰ ਗਏ ਸੀ ਛੋਟੇ ਛੋਟੇ ਜਿਹੜੇ ਪਾਲਦੇ ਸੀ ਹਨਾ, ਤੇ ਵਾਇਰਸ ਹੋਣ ਕਰਕੇ। ਤੇ ਉਹ ਬਾਈ ਜਿਹੜੀ ਕਬੂਤਰੀ ਇੱਧਰੋਂ ਚੌਥੇ ਨੰਬਰ ਤੇ ਬੈਠੀ ਆ, ਉਹਦੀਆਂ ਦੋ ਕੁ ਝੋੜੀਆਂ ਉਸੇ Kabootar ਨਾਲ, Kabootar ਦੀਆਂ ਉਸੇ ਕਬੂਤਰੀਆਂ ਲੈ ਕੇ ਬੜਲੇ ਵਾਲੀ ਦੇ ਜਿੱਦਾਂ ਬਣਾ ਕੇ ਹਨਾ, ਜਿੱਦਾਂ ਬੜਲੇ ਵਾਲੀ ਬਣੀ ਸੀ, ਚਾਰ ਕੁ ਬੱਚੇ ਲੈ ਕੇ ਉਸ ਤੋਂ ਬਾਅਦ ਫੇਰ ਬਾਈ ਉਹਦੀ ਮਾਂ ਨਾਲ ਲਾ ਦੇਣਾ, ਫਿਰ ਉਹਦੇ ਨਾਲ ਦੇ ਬੱਚੇ ਬਣਾਉਣੇ ਆਪਾਂ। Kabootar ਤਾਂ ਆਪਣੇ ਕੋਲ ਕਬੂਤਰੀ ਤਾਂ ਬਾਈ ਆ ਵੀ ਬੈਠੀ ਆ, ਉਹ ਪਰਾਂ ਝਾਲਰਾਂ ਵਾਲੀ, ਉਹ ਵੀ ਲਾਉਣੀ ਆ ਬਾਈ। ਆ ਵੀ ਬੈਠੀ ਆ ਪੱਠੀਆਂ, ਇਹ ਰੋਕਣੀਆਂ, ਥੱਲੇ ਲੈ ਜਾਣੀਆਂ ਸਾਰੀਆਂ ਪੱਠੀਆਂ। ਇਹ ਐਤਕੀ ਨਵੀਂ ਨਸਲ ਹੀ ਤੋਰਾਂਗੇ, ਪੁਰਾਣੇ ਜੋੜੇ ਲਾਉਣੇ ਹੀ ਨਹੀਂ ਬਾਈ, ਨਵੇਂ ਜੋੜੇ ਲਾਵਾਂਗੇ ਨਵੇਂ ਪੱਠਿਆਂ ਪੁੱਠਿਆਂ ਦੇ ਬਸ। ਉਹ ਬੜਲੇ ਵਾਲੀ ਦੀ ਸਗੀ ਬੜਲੇ ਵਾਲੀ ਦੀ ਜਿਹੜੀ ਮਾਂ ਆ, ਉਹਦੀ ਸਗੀ ਭੈਣ ਆ, ਉਹ ਪਿੱਛੇ ਬੈਠੀ, ਉਹ ਟਾਂਗੀ ਚੜ੍ਹਦੀ ਆ, ਠੀਕ ਆ, ਸਿੱਧੀ ਟਾਂਗੀ ਆਉਂਦੀ ਆ, ਉਹ ਵੀ ਛੱਡਾਂਗੇ ਬਾਜੀ। ਬਾਬੋ ਇਹਨਾਂ ਦੇ ਮੈਂ ਇਹਨਾਂ ਦੇ ਜੂਆਂ ਬਹੁਤ ਸੀ ਦੋਨਾਂ ਦੇ, ਕਿਉਂਕਿ ਉਧਰ ਪਾਉਂਦੇ ਪੁੰਦੇ ਰਹੀਦੇ, ਇਹਨਾਂ ਤੇ ਬਾਹਲਾ ਪਾਇਆ ਨਹੀਂ ਸੀ ਪਾਊਡਰ ਹਨਾ, ਤੇ ਪਾ ਕੇ ਹਟਿਆ ਤੇ ਐਨ ਜੂਆਂ ਬਾਈ ਮਰ ਵੀ ਗਈਆਂ। ਅਜੇ ਹੁਣੇ ਪਾਇਆ ਹੀ ਆ, ਅਜੇ 2 ਕੁ ਮਿੰਟ ਹੀ ਹੋਏ, 2-4 ਮਿੰਟ ਹੀ, ਤੇ ਜੂਆਂ ਮਰ ਮੁਰ ਗਈਆਂ ਸਾਰੀਆਂ। ਉਹਦੇ ਟੱਪਣ ਲੱਗ ਪੈਂਦੀਆਂ ਬਾਈ, ਜਦੋਂ ਪਾਈਦਾ ਹੀ ਆ ਨਾ, ਉਦੋਂ ਹੀ ਟੱਪਣ ਲੱਗ ਪੈਂਦੀਆਂ ਜੂਆਂ। ਆਹ ਬਾਈ ਬੜਲੇ ਵਾਲੀ ਦਾ ਜਿਹੜਾ ਪਿਓ ਆ ਹਨਾ, ਤੇ ਇਹਦੇ ਬਾਈ ਹੁਣ ਘੁਮਾਉਣੇ ਆਂਡੇ ਆਪਾਂ ਜਰਾ ਚੰਗਾ ਰੱਖ ਕੇ, ਇਹਦੀ ਉਮਰ ਬਹੁਤ ਹੋ ਗਈ Kabootar ਦੀ ਹੁਣ। ਇਹਦੇ ਬੱਚੇ ਘੁਮਾ ਲਈਏ, ਆਂਡੇ ਉਂਡੇ ਘੁਮਾ ਕੇ ਨਾ, ਘੱਟੋ ਘੱਟ 20 ਕੁ ਬੱਚੇ ਲਵਾਂਗੇ ਇਹਦੇ ਹੋਰ, ਜਿਹੜੇ ਆਪਾਂ 10 ਕੁ ਤਾਂ ਨਸਲ ਨੂੰ ਹੀ ਰੋਕਾਂਗੇ ਵਿੱਚੋਂ। ਇਸ ਸੀਜ਼ਨ 'ਚ ਇਹਦੇ 20 ਬੱਚੇ ਲਵਾਂਗੇ ਆਪਾਂ। ਤੇ ਆਹ ਵੀ ਸਫਾਈ ਸਫੂਈ ਕਰ ਦੇਣੀ ਹੁਣ ਬਾਈ, ਇਹਦੇ ਆਂਡੇ ਲਾਈ ਜਾਂਦੇ ਹਨਾ, ਤੇ ਸਫਾਈ ਦਾ ਚੱਕਰ ਫੇਰ ਮੈਨੂੰ ਪਿਆ ਹੋਇਆ। ਇਹ ਕੱਪੜੇ ਕੁਪੜੇ ਵਿੱਚੋਂ ਚੱਕ ਕੇ ਸਿੱਟ ਦੇਣੇ ਇਦਾਂ ਹੀ, ਇਹਨੇ ਟਰੇਆਂ ਰੱਖ ਦਾਂਗੇ ਤੇ ਵਿੱਚ ਆਂਡੇ ਜਿਹੜੇ ਮੱਲ ਲੂਗੇ ਮੱਲ ਲੂਗੇ, ਜਿਹੜੇ ਨਾ ਮੱਲੂਗੇ ਤੇ ਨਾ ਸਹੀ ਹਨਾ, ਟਰੇਆਂ ਟਕਾ ਦਾਂਗੇ ਆਪਾਂ। ਤੇ ਕੁੱਜੇ ਰੱਖ ਦਾਂਗੇ ਵੱਡੇ, ਮਿੱਟੀ ਦੇ ਕੁੱਜੇ ਲਿਆਂਦੇ ਆ।
ਤੇ ਆ ਵੀ ਬੱਚਾ ਬਾਈ ਚੱਕਣਾ, ਠੀਕ ਆ। ਜਿੱਦਾਂ ਬੜਲੇ ਵਾਲੀ ਬਣੀ ਸੀ ਨਾ, ਇਹ ਸੇਮ ਹੀ ਇਹਦਾ ਉਸੇ Kabootar ਦਾ ਆਪਣਾ ਥੱਲੇ ਵਾਲਾ ਜਿਹੜਾ ਆਪਣਾ ਵੱਡਾ Kabootar ਆ ਨਾ, ਉਹ ਬਹਿ ਗਿਆ ਆਂਡੇ ਤੇ ਜਾ ਕੇ, ਉਹਦਾ ਹੀ ਪੱਠਾ ਬਾਈ ਉਹ, ਠੀਕ ਆ। ਤੇ ਉਹ ਜਿਹੜੀ ਬੜਲੇ ਵਾਲੀ ਦੀ ਮਾਂ ਆ, ਜਿਹੜੀ ਬੜਲੇ ਵਾਲੀ ਦੀ ਉਹਦੀ ਸਗੀ ਭੈਣ ਆ, ਜਿਹੜੀ ਉਹਦੀ ਮਾਂ ਆ ਨਾ, ਉਹਦੀ ਸਗੀ ਭੈਣ ਉਹਦੇ ਪੱਠੇ ਨਾਲ ਲਾਈ ਆਪਾਂ, ਠੀਕ ਆ। ਤੇ ਉਹਨਾਂ ਦਾ ਬੱਚਾ ਆ ਪਲਿਆ ਇੱਕ, ਇਹ ਮੈਂ ਤੁਹਾਨੂੰ ਸ਼ੌਂਕ ਕਰਾਉਣਾ ਫੜ ਕੇ। ਬਾਈ ਉਹ ਬੱਚਾ ਆ, ਠੀਕ ਆ, ਚੈੱਕ ਕਰ ਲਓ। ਇਹ ਵੀ ਬਸ ਆ ਨਾ ਆਪਾਂ ਚੱਕ ਲੈਣਾ ਬਸ 1-2 ਦਿਨ ਦੇ ਵਿੱਚ ਵਿੱਚ। ਇਹਨੂੰ ਵੀ ਲਾਈਏ ਟਾਂਗੀ ਤੇ, ਐਡੇ ਕੁ ਬੱਚੇ ਸੋਹਣੇ ਲੱਗਦੇ ਬਾਈ ਟਾਂਗੀ ਤੇ। 2-4 ਦਿਨਾਂ ਦੇ ਵਿੱਚ ਹੀ ਅੱਖ ਨਾ ਸਾਫ਼ ਹੋਈ ਹੋਵੇ ਤੇ ਉਹਦਾ ਚਿੱਟੀ ਅੱਖ ਦਾ ਬਣੂਗਾ ਇਹ। ਆ ਬਾਈ ਬੱਚਾ ਹਨਾ ਵਧੀਆ, ਮਤਲਬ ਉੱਦਾਂ ਦਾ ਜੋ ਚੀਜ਼ ਚਾਹੀਦੀ ਆਪਾਂ ਨੂੰ ਉੱਦਾਂ ਦੀ, ਮੂਹਰਿਓਂ ਛਾਤੀ ਚੌੜੀ ਜਾਂ ਕਿੱਦਾਂ ਵੀ ਹਨਾ, ਆਪਾਂ ਜੋ ਚੀਜ਼ਾਂ ਦੇਖੀ ਦੀਆਂ ਚਲੋ। ਤੇ ਬਾਕੀ ਬਾਈ ਚੰਗੀ ਨਸਲ ਦਾ ਬੱਚਾ ਹੋਊਗਾ ਤਾਂ ਚੰਗਾ ਹੀ ਹੁੰਦਾ ਹਨਾ, ਪਰ ਫੇਰ ਵੀ ਚਲੋ ਜੋ ਚੀਜ਼ਾਂ ਆਪਾਂ ਸੋਚਦੇ ਹਾਂ ਉਹ ਚੀਜ਼ਾਂ ਬਣ ਜਾਂਦੀਆਂ, ਜੋ ਸੋਚ ਕੇ ਆਪਾਂ ਜੋੜਾ ਲਾਈਦਾ ਹਨਾ, ਉਹੀ ਸੇਮ ਹੀ ਬਾਈ ਚੀਜ਼ ਬਣ ਗਈ ਆ। ਤੇ ਆ ਬੱਚੇ ਬਾਈ ਇਹਨਾਂ ਨੂੰ ਹੁਣ ਡੱਕ ਦਈਏ, ਠੀਕ ਆ। ਤੇ ਜਿਹੜੇ ਵੱਡੇ Kabootar ਆ ਘੜੀ ਖੰਡ ਇਹ ਛੱਡ ਦਈਏ ਇੱਥੇ ਟਾਂਗੀ ਦੂਜੀ ਵੀ ਲਾ ਕੇ ਨਾ ਵਿੱਚ, ਇਹ ਵੀ ਮਾੜੇ ਤਾੜੇ ਤੂੜੇ ਮਾਰ ਲੈਣਗੇ ਤੇ ਪਰ ਪੁਰ ਖੁੱਲ ਜਾਂਦੇ, ਫਿਰ ਦਾਣੇ ਦੂਣੇ ਵਧੀਆ ਖਾ ਲੈਂਦੇ Kabootar, ਠੀਕ ਆ। ਤੇ ਆ ਬੱਚੇ ਤਿੰਨੇ ਫੜ ਕੇ ਇਹਨਾਂ ਨੂੰ ਅੰਦਰ ਡੱਕ ਦਿੰਦੇ ਆ। ਇੱਦਾਂ ਛਤਰੀ ਮਤਲਬ ਲਾਵਾਂਗੇ, ਐਦਾਂ ਉੱਦਾਂ ਨਹੀਂ ਉੱਡਦੇ ਬਈ, ਆ ਫੋਨ ਤੋਂ ਕਰਕੇ ਡਰਦੇ, ਜਦੋਂ ਫੋਨ ਲਾਗੇ ਲੈ ਕੇ ਜਾਂਦਾ ਨਾ ਤਾਂ ਜ਼ਿਆਦਾ। ਬਾਕੀ ਇਹ ਵੱਡੇ ਹੋ ਗਏ ਸੀ ਬੱਚੇ ਬਾਈ, ਇਹਨਾਂ ਦਾ ਜ਼ਿਆਦਾ ਤੇਹ ਹੋ ਜਾ ਪਿਆ ਨਹੀਂ ਜਿੱਦਾਂ ਬਾਹਲਾ ਹਨਾ, ਵੀ ਜਿੱਦਾਂ ਆਪਾਂ ਜੇ ਬਾਹਲੇ ਬੱਚੇ ਨਿੱਕੇ ਨਿੱਕੇ ਫੜੀਏ ਫੇਰ ਤਾਂ ਪਿਆਰ ਪੈ ਜਾਂਦਾ, ਬੱਚੇ ਫੇਰ ਨਹੀਂ ਡਰਦੇ। ਇਹ ਬੱਚੇ ਤਕਰੀਬਨ ਹੀ ਬਾਈ ਕਲੀ ਦੂਜੀ ਦੂਜੀ ਦੇ ਵੀ ਹੋ ਗਏ ਸੀਗੇ ਤੇ ਆਪਾਂ ਦੂਜੀ ਗਲੀ ਦੇ ਇੱਕ ਹਿਸਾਬ ਦੀ ਛਤਰੀ ਤੇ ਬਿਠਾਉਣੇ ਸ਼ੁਰੂ ਕੀਤੇ ਆ। ਆਹ ਜਿਹੜਾ ਬਾਈ ਉਹ ਬੜਲੇ ਵਾਲੀ ਤੇ ਤੁਹਾਨੂੰ ਮੈਂ ਭੈਣਾਂ ਦਿਖਾਈਆਂ, ਉਹਦਾ ਭਰਾ ਆ ਸਕਾ, ਜਿਹੜੀ ਬੜਲੇ ਵਾਲੀ ਦੀ ਮਾਂ ਆ ਨਾ ਉਹਦਾ ਭਰਾ ਸਕਾ, ਭੈਣ ਆ ਜਾਂ ਭਰਾ ਆ ਜੋ ਵੀ ਆ ਨਾ, ਕਬੂਤਰੀ ਬਣੂਗੀ ਹਨਾ ਇਹ, ਤੇ ਕਬੂਤਰੀ ਹੋਊਗੀ, Kabootar ਨਹੀਂ ਹੈਗਾ ਇਹ। ਉਹਨਾਂ ਚੋਂ ਵੀ ਬਾਈ ਇੱਕ ਕਬੂਤਰੀ ਆ, ਆ ਮੋਹਰਲੀ ਕਬੂਤਰੀ ਆ ਤੇ ਪਰਲਾ Kabootar ਆ। ਬਾਕੀ ਖੜਨੀ ਬਹਿਣੀ ਤੋਂ ਪਤਾ ਲੱਗ ਜਾਂਦਾ ਹੁੰਦਾ ਬਾਈ ਕਬੂਤਰਾਂ ਦਾ। ਆ ਬਾਬੇ ਇਹਨਾਂ ਨੂੰ ਡੱਕੀਏ ਅੰਦਰ, ਡੱਕ ਕੇ ਤੇ ਵੱਡੇ Kabootar ਕੱਢੀਏ ਪਹਿਲਾਂ। ਬਾਬੇ ਟਾਂਗੀ ਦੂਜੀ ਵੀ ਲਾਤੀ ਮੈਂ, ਠੀਕ ਆ, ਬੱਚੇ ਡੱਕੇ ਨਹੀਂ ਮੈਂ, ਠੀਕ ਆ। ਮੈਂ ਕਿਹਾ ਇਹਨਾਂ ਨਾਲ ਹੀ ਤਾੜੇ ਤੂੜੇ ਮਾਰਨਗੇ ਤੇ ਵਧੀਆ ਇਹਨਾਂ ਨੂੰ ਸਤਾਉਣਗੇ ਘੜੀ ਹਨਾ। ਤੇ ਲਿਆਓ ਆਹ Kabootar ਕੱਢ ਦਈਏ ਤੇ ਜਾਲ ਬੰਦ ਕਰ ਦਈਏ, ਹੋਰ ਨਾ ਇੱਥੋਂ ਕੋਈ ਬੱਚਾ ਨਿਕਲ ਜਾਵੇ ਹਨਾ। ਜਾਲ ਥੱਲੇ ਤਾਰ ਜੀ ਲਾਈਏ, ਉਹ ਚ ਫਸਾ ਦਈਦਾ, ਇੱਥੋਂ ਬੰਦ ਹੋ ਜਾਂਦਾ ਫਿਰ। ਇੱਕ ਉੱਥੇ ਗੱਟੀ ਲਾਉਣੀ, ਉਹ ਗੱਟੀ ਨਿਕਲ ਗਈ ਆ, ਦੁਬਾਰਾ ਗੱਟੀ ਲਾਵਾਂਗੇ ਸਹੀ ਤਰੀਕੇ ਨਾਲ। ਲਓ ਬਾਬਿਓ Kabootar ਕੱਢੀਏ ਬਾਹਰ ਹੁਣ। ਮੈਂ ਜਾਲ ਜਿਹਾ ਕਰਤਾ ਬੰਦ। ਚਲੋ ਵੀ ਚਲੋ ਸ਼ੇਰੋ, ਚਲੋ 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 ਚੱਲ। ਇਹ Kabootar ਬਾਈ ਘੱਟੇ ਡਰਦੇ ਆ ਨਾ ਜਿੱਦਾਂ, ਤੇ ਹੱਥੀ ਉੱਤੀ ਤੁਹਾਡੇ ਸਾਹਮਣੇ ਆਪਾਂ ਉਹ ਲਾਉਂਦੇ ਰਹੇ ਆ ਨਾ, ਹੱਥਾਂ 'ਚ ਬਦਾਮ ਬਦੂਮ ਵੀ ਪਾਉਂਦੇ ਰਹੇ ਤੇ ਖਾਂਦੇ ਰਹੇ ਆਪਣੇ ਆਪ। ਚਲੋ ਬਈ ਤੁਹਾਨੂੰ ਲੱਗਦਾ ਆਜ਼ਾਦੀ ਪਸੰਦ ਨਹੀਂ। ਚਲੋ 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 ਚਲੋ। ਓ ਹੋ ਹੋ, ਇੱਕ ਮਿੰਟ ਬਾਈ ਕੱਢ ਲਈਏ ਇਹਨਾਂ ਨੂੰ, ਕੱਢ ਕੇ ਫੇਰ ਮਿਲਦੇ। ਸਾਰੇ Kabootar ਨਿਕਲ ਗਏ, ਆ ਰਹਿ ਗਏ 4-5 ਹਨਾ। ਚਲੋ ਚਲੋ ਤੁਸੀਂ ਵੀ ਚੱਲ ਸ਼ੇਰੂ। ਓਏ ਓਏ ਲੈ, ਇੱਕ ਤਾਂ ਹੀ ਬਹਿ ਗਏ ਸਾਰੇ, ਦੂਜੀ ਦੰਦੀਆਂ ਵੱਢਦੀ ਆ।
ਉਹ ਦੂਜੀ ਥੋੜ੍ਹੀ ਜਿਹੀ ਹਿੱਲਦੀ ਆ ਟੰਗੀ, ਉਹ ਮੈਂ ਕੱਸਦਾ ਥੱਲੇ ਉਹਦਾ ਨਟ ਵੀ ਢਿੱਲਾ ਆ ਤੇ ਨਟ ਕੱਸ ਦਿੰਦੇ ਆ। ਉਹ ਲਾਉਣ ਲੱਗਾ ਸੀ ਤੇ ਉਹ ਨਟ ਕੱਸਿਆ ਨਹੀਂ। ਤੇ ਆ ਬਿਠਾ ਤੇ ਬਾਈ ਸਾਰੇ ਬੱਚੇ ਹਨਾ। ਉੱਧਰ ਵੱਡੇ ਹੋ ਗਏ Kabootar, ਪਰ ਮੂੰਹ ਬੱਚੇ ਨਿਕਲ ਜਾਂਦਾ, ਬੱਚੇ ਹੀ ਆ ਇਹ ਆਪਣੇ। ਇੱਦਾਂ ਹੀ ਬਾਈ ਇਹਨਾਂ ਨੂੰ ਵੀ ਕੱਲ੍ਹ ਨੂੰ ਧੁੱਪ ਲਵਾਵਾਂਗੇ ਇੱਕ ਵਾਰੀ ਸਾਰਿਆਂ ਨੂੰ, ਜੋੜਿਆਂ ਨੂੰ। ਜੋੜੇ ਹੋਰ ਲਾਈਏ, ਇੰਨੇ ਕੁ ਜੋੜਿਆਂ ਨਾਲ ਨਾ ਤਾਂ ਸਵਾਦ ਆਉਣ ਡਿਆ, ਬੱਚੇ ਵੀ ਨਹੀਂ ਚੱਜ ਨਾਲ ਆਏ ਐਤਕੀ। ਤੇ ਇੰਨੀ ਨੂੰ ਤਾਂ ਬਾਈ ਬਹੁਤ ਬੱਚੇ ਕਢਾ ਲਈਦੇ ਸੀ ਹਨਾ, ਐਤਕੀ ਕੰਮ ਢਿੱਲਾ ਰਹਿ ਗਿਆ ਕਿਉਂਕਿ ਆ ਵੀ ਫੋਕੇ ਆਂਡੇ ਲਾਈ ਜਾਂਦਾ, Kabootar ਕਢਾਈ ਜਾਂਦਾ ਹਨਾ। ਇਹਦਾ ਵੀ ਇਲਾਜ ਕਰਦੇ ਆ, ਇਹਨੇ ਕੱਚੇ ਕੁੱਚੇ ਲਾਏ, ਇਹਨੂੰ ਦਵਾਈ ਦਵਾਈ ਦੇਈ ਤੁਰੀ ਜਾਂਦਾ ਤੇ ਹੋ ਜੂਗੀ ਸੈੱਟ ਹਨਾ। ਬਾਕੀ ਇਹਦੀ ਦਵਾਈ ਜਿਹੜੀ ਪ੍ਰੋਪਰ ਬਣਾਉਣੀ ਆ ਉਹ ਹਜੇ ਬਣਾਈ ਨਹੀਂ ਮੈਂ, ਤੇ ਥੋੜ੍ਹੀ ਜਿਹੀ ਬਣਾਈ ਸੀ, ਉਹ ਗਈ ਮੁੱਕ। ਤੇ ਉਹ ਇੱਕ ਵਿਟਾਮਿਨ ਐਚ ਹੁੰਦੀ ਬਾਈ, ਵਿਟਾਮਿਨ ਐਚ ਲਿਆ ਕੇ ਤੁਸੀਂ ਉਹਦੀਆਂ ਵੀ ਦੋ ਦੋ ਬੂੰਦਾਂ ਨਾ ਸਵੇਰੇ ਸ਼ਾਮ ਦੇਈ ਚਲੋ 15 ਦਿਨ ਲਗਾਤਾਰ, ਤੇ ਬਾਈ ਤਾਂ ਵੀ ਆਂਡਿਆਂ ਤੋਂ ਕਬੂਤਰੀਆਂ ਚੱਲ ਪੈਂਦੀਆਂ ਜਿਹੜੀਆਂ ਬੰਦ ਹੋਣ। ਜੇ ਕੱਚੇ ਆਂਡੇ ਲਾਉਂਦੀਆਂ ਉਹ ਵੀ ਸਹੀ ਹੋ ਜਾਂਦੀਆਂ ਬਾਈ। ਵਿਟਾਮਿਨ ਐਚ ਹੁੰਦੀ ਆ ਇੱਕ, ਤੇ ਉਹ ਲਿਆਇਓ ਤੁਸੀਂ, ਆਮ ਹੀ ਮੈਡੀਕਲ ਤੋਂ ਮਿਲ ਜਾਂਦੀ ਆ। ਵੈਸੇ ਡੰਗਰਾਂ ਡੂੰਗਰਾਂ ਵਾਸਤੇ ਵਰਤਦੇ ਆ, ਉਹ ਦੁੱਧ ਦੁੱਧ ਤੋਂ ਹੁੰਦੀ ਜਾਂ ਫਿਰ ਜਿੱਦਾਂ ਉਹਦਾ ਵੀ ਤਾਕਤ ਤੋਂ ਹੁੰਦੀ, ਵਿਟਾਮਿਨ ਐਚ ਹੁੰਦਾ ਜਿੱਦਾਂ। ਜੇ ਉਹ ਆਂਡਿਆਂ ਉਂਡਿਆਂ ਤੋਂ ਇਹ ਬੰਦ ਹੋਣ ਤੇ ਆਂਡਿਆਂ ਤੋਂ ਚੱਲ ਪੈਂਦੀਆਂ ਬਈ ਕਬੂਤਰੀਆਂ ਉਹਨਾਂ। ਜੇ ਤੁਸੀਂ ਨਹੀਂ ਮਤਲਬ ਦੇਸੀ ਬਣਾਉਣੀ ਚਾਹੁੰਦੇ ਨਾ, ਉਹਦੇ ਨਾਲ ਵੀ ਬਾਈ ਚੱਲ ਪੈਂਦੀਆਂ ਆ। ਵੀ ਗੁੱਡਾ ਆਪਾਂ ਉਦੋਂ ਸਾਫ਼ ਕੀਤਾ ਸੀ ਬਾਈ, ਫੇਰ ਗੰਦਾ ਮੰਦਾ ਜਿਹਾ ਹੋ ਗਿਆ ਨਾ, ਪਰ ਪੁਰ ਝੜਦੇ ਆ, ਬਾਕੀ ਇੱਦਾਂ ਹੋਣਾ ਹੀ ਆ ਹਨਾ। ਤੇ ਇਹਨਾਂ 'ਚ ਵੀ ਆਪਣੀਆਂ ਜਿੱਦਾਂ ਇੱਕ ਉਹ ਰੱਤੀ, ਇੱਕ ਆਹ ਲਾਲ ਚੀਨੀ, ਠੀਕ ਆ, ਇੱਕ ਉਹ ਪਿੱਛੇ ਬੁੱਢੀ ਆ ਕਬੂਤਰੀ ਆਪਣੀ, ਇੱਕ ਉਹ, ਇਹ ਤਿੰਨ ਕਬੂਤਰੀਆਂ ਬਾਈ ਆਂਡਿਆਂ ਤੋਂ ਬੰਦ ਸੀ ਆਪਣੀਆਂ, ਠੀਕ ਆ। ਪਿਛਲੇ ਸਾਲ ਵੀ 4-5 ਬੰਦ ਸੀ, ਉਹ ਚਲਾ ਲਈਆਂ ਸੀ। ਜਿੱਦਾਂ ਇੱਕ ਉਹ ਜਿਹੜੀ ਬੱਗੀ ਕਬੂਤਰੀ ਬੈਠੀ ਨਾ, ਜੌਂ ਜੇ ਹਲਕੇ ਹਲਕੇ ਕਾਲੇ ਜਿਹੇ, ਉਹ ਉੱਧਰੋਂ ਦੂਜੇ ਨੰਬਰ 'ਤੇ, ਉਹ ਵੀ ਬੰਦ ਸੀ, ਉਹ ਵੀ ਬੰਦ ਸੀ ਬਾਈ, ਠੀਕ ਆ। ਤੇ ਹੋਰ ਵੀ ਕਈ ਵਿੱਚ 3-4 ਕਬੂਤਰੀਆਂ ਬੰਦ ਸੀ ਜਿਹੜੀਆਂ ਆਂਡਿਆਂ ਤੋਂ ਚੱਲ ਪਈਆਂ ਸੀ ਬਾਈ। ਤੇ ਹੁਣ ਇਸ ਸਾਲ ਇਹ ਬੰਦ ਹੋਈ, ਇਹ ਵੀ ਚਲਾ ਲਾਂਗੇ ਆਪਾਂ। ਉਹ ਤਾਂ ਬੜੇ ਟਾਈਮ ਦੀ ਬੰਦ ਆ ਨਾ ਜਿਹੜੀ ਉਹ ਮਾਦੀ ਆ, ਉਹ ਤਾਂ ਬੜੇ ਟਾਈਮ ਦੀ ਬੰਦ ਹੋ ਗਈ ਆ। ਤੇ ਉੱਤੇ ਕੇਅਰ ਵੀ ਨਹੀਂ ਕੀਤੀ, ਮੈਂ ਕਿਹਾ ਬੁੱਢੀ ਆ, ਚਲੋ ਨਜ਼ਾਰਾ ਲੈਣ ਤੋਂ, ਨਸਲ ਬਣਾਤੀ ਉਹਨੇ ਇੱਕ ਵਾਰੀ ਬਹੁਤ ਆ। ਪਰ ਹੁਣ ਮੈਨੂੰ ਲੋੜ ਆ ਉਹਦੇ ਬੱਚੇ ਕਢਾਉਣੇ ਆ, ਆਪਾਂ ਹੁਣ ਉਹਨੂੰ ਐਤਕੀ ਟ੍ਰੀਟਮੈਂਟ ਉਹਦਾ ਸ਼ੁਰੂ ਕਰਕੇ ਤੇ ਚਲਾਉਂਦੇ ਆ। ਆਹ ਵੀ ਕਬੂਤਰੀ ਬੰਦ ਸੀ ਆਂਡਿਆਂ ਤੋਂ ਬਾਈ, ਇਹ ਵੀ ਚੱਲ ਪਈ, ਪਿਛਲੇ ਸਾਲ ਬੰਦ ਸੀ ਹਨਾ, ਇਹ ਵੀ ਚੱਲ ਪਈ ਸੀ ਬਾਈ ਪਿਛਲੇ ਸਾਲ ਹੀ। ਤੇ ਜਿਹੜੀ ਮੈਂ ਤੁਹਾਨੂੰ ਦੱਸਿਆ ਆਪਾਂ ਬੜਲੇ ਵਾਲੀ ਦੇ ਨਾਲ ਕਬੂਤਰੀ ਲਾਉਣੀ ਬਾਈ, ਉਹ ਸਿਰੇ ਤੇ ਬੈਠੀ, ਉਹ ਲਾਉਣੀ ਆਪਾਂ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਤੁਹਾਡੇ ਕਮੈਂਟਾਂ ਦਾ ਜਵਾਬ ਦਈਏ। ਅੱਜ ਵੀਡੀਓ ਥੋੜ੍ਹੀ ਹੋਈ ਬਣੀ ਹਨਾ, ਤੇ ਦੋ ਕੁ ਕੰਮ ਜੇ ਸੀਗੇ ਉਹਦੇ ਚੱਕਰ ਦੇ ਵਿੱਚ ਹੀ ਬਸ ਇੱਧਰ ਉੱਧਰ ਹੀ ਗਏ ਹਨਾ। ਸ਼ਹਿਰ ਸ਼ੁਰ ਦਾ ਗੇੜਾ ਲਾਇਆ, ਉੱਥੇ ਲੇਟ ਹੋ ਗਿਆ ਬਹੁਤ ਜ਼ਿਆਦਾ। ਤੇ ਅੱਜ ਕਮੈਂਟਾਂ ਦੇ ਜਵਾਬ ਦੇਣੇ, ਕਮੈਂਟ ਆਏ ਵੀ ਬਹੁਤ ਆ ਹਨਾ ਤੁਹਾਡੇ ਭਰਾ, ਸਾਰੇ ਭਰਾਵਾਂ ਦੇ, ਤੇ ਉਹ ਤੁਹਾਡੇ ਕਮੈਂਟਾਂ ਦੇ ਜਵਾਬ ਵੀ ਦੇਣੇ ਆ ਬਾਈ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਜਿਹੜਾ ਮੁੰਡਾ ਤੁਹਾਡੇ ਨਾਲ ਹੁੰਦਾ ਸੀ ਉਹ ਕਿੱਥੇ ਆ ਨਾ? ਬਾਈ ਉਹ ਯਾਰ ਰਾਜ ਮਿਸਤਰੀ ਦਾ ਕੰਮ ਕਰਦਾ ਹਨਾ, ਉਦੋਂ ਹੀ ਆਪਣੇ ਨਾਲ ਹੁੰਦਾ ਆ, ਤੇ ਉਹ ਹੁਣ ਉਹ ਮਿਸਤਰੀ ਦਾ ਹੀ ਕੰਮ ਕਰਦੇ ਦੋਨੇ ਮੁੰਡੇ ਜਿਹੜੇ ਆਪਣੇ ਨਾਲ ਦੋਨੇ ਹੁੰਦੇ ਸੀ ਨਾ, ਦੋਨੇ। ਇੱਕ ਟੈਲਾਂ ਟੂਲਾਂ ਲਾਉਂਦਾ ਜਿਹੜਾ ਕਾਲੂ ਸੀਗਾ, ਤੇ ਜਿਹੜਾ ਮੁੰਡਾ ਦੂਜਾ ਸ਼ੀਲਾ ਸੀਗਾ, ਉਹ ਬਾਈ ਰਾਜ ਮਿਸਤਰੀ ਦਾ ਕੰਮ ਕਰਦਾ ਤੇ ਉਹ ਆਪਣਾ ਕਰਦਾ ਪਿਆ ਹੁਣ ਕੰਮ, ਠੀਕ ਆ।
ਤੇ ਬਾਕੀ ਇੱਕ ਬਾਈ ਦਾ ਆਇਆ ਸੀ ਬਾਈ, ਉੱਡ ਕੇ ਆਏ Kabootar, ਜਦੋਂ ਵੀ ਉੱਡ ਕੇ ਆਉਂਦੇ ਆ ਬੱਚੇ ਜਾਂ ਵੱਡੇ ਕੋਈ ਵੀ ਹੁੰਦੇ ਆ ਨਾ, ਵੀ ਦਾਣੇ ਨੂੰ ਬਹੁਤ ਪੈਂਦੇ ਆ। ਬਾਈ ਇਹ ਕੈਲਸ਼ੀਅਮ ਦੀ ਕਮੀ ਕਰਕੇ ਆ, ਠੀਕ ਆ। ਮਲਟੀ ਵਿਟਾਮਿਨ ਤੇ ਕੈਲਸ਼ੀਅਮ, ਜਦੋਂ Kabootar ਬਿਮਾਰ ਹੁੰਦੇ ਨਾ ਆਪਣੇ, ਬਿਮਾਰ ਹੋ ਕੇ ਸਹੀ ਹੁੰਦੇ ਆ, ਉਸ ਤੋਂ ਬਾਅਦ ਬਾਈ ਉਹਨਾਂ 'ਚ ਕੈਲਸ਼ੀਅਮ ਤੇ ਵਿਟਾਮਿਨ ਦੀ ਕਮੀਆਂ ਆ ਜਾਂਦੀਆਂ ਇੱਦਾਂ ਦੀਆਂ, ਕੋਈ ਵੀ ਸਰੀਰ ਲਾ ਲਓ ਹਨਾ, ਤੇ ਫਿਰ ਬਾਈ Kabootar ਦਾਣੇ ਨੂੰ ਮੂੰਹ ਬਹੁਤ ਜ਼ਿਆਦਾ ਮਾਰਦੇ ਆ, ਠੀਕ ਆ। ਤੇ ਇਹ ਜੇ ਕਮੀ ਜੇ ਆ ਗਏ ਨਾ, ਓਸਟੋਵਿਟ ਤੁਹਾਨੂੰ ਮੈਂ ਦੱਸਿਆ ਸੀ ਨਾ, ਓਸਟੋਵਿਟ ਹੀ ਸੀ ਸ਼ਾਇਦ ਹਨਾ, ਉਹ ਤੁਸੀਂ ਕੈਲਸ਼ੀਅਮ ਲੈ ਲੈਣਾ ਬਾਈ, ਤੇ ਤੁਸੀਂ ਇੱਕ ਲੈਣਾ ਯਾਰ ਮਲਟੀ ਵਿਟਾਮਿਨ ਵਿਮਰਲ ਪਾਈ ਚਲੋ। ਇਹ ਦੋ ਚੀਜ਼ਾਂ ਬਾਈ ਲਗਾਤਾਰ ਪਾਈ ਚਲੋ, ਠੀਕ ਹੈ। ਇੱਕ ਦਿਨ ਛੱਡ ਕੇ 6 ਘੰਟੇ ਤੋਂ ਵੱਧ ਉਹ ਪਾਣੀ ਨਹੀਂ ਕੁੱਜੇ ਦੇ ਵਿੱਚ ਰਹਿਣਾ ਚਾਹੀਦਾ, ਠੀਕ ਆ। ਉਹ ਪਾਣੀ ਬਦਲਣਾ ਆ 6 ਘੰਟੇ ਬਾਅਦ, 6 ਘੰਟੇ ਉਹ ਪਾਣੀ ਪੀ ਲੈਣ, ਉਸ ਤੋਂ ਬਾਅਦ ਨਹੀਂ, ਠੀਕ ਆ। ਤੇ ਉਹ ਪਾਓ ਬਾਈ, ਇੱਕ ਦਿਨ ਛੱਡ ਕੇ ਪਾਈ ਚਲੋ, ਇੱਟ ਕੁੱਟ ਕੇ ਪਾਓ ਉਹਨਾਂ ਕਬੂਤਰਾਂ ਨੂੰ, ਠੀਕ ਆ। ਇਨਫੈਕਸ਼ਨ ਦੀ ਜਿਹਦੇ ਪਾਵਰ ਜੈਲ ਹੁੰਦੀ ਆ ਉਹ ਪਾਓ ਬਾਈ, ਠੀਕ ਆ। ਹਫ਼ਤੇ 'ਚ 2 ਕੁ ਦਿਨ ਉਹ ਪਾਓ ਪਾਵਰ ਜੈਲ, ਜਿਹੜੀ ਆ ਲੀਵਰ 50 ਪਾ ਲਓ ਥੋੜ੍ਹੀ ਬਾਹਲੀ, ਜਿਹੜੀ ਲੀਵਰ ਦੇ ਵਿੱਚ ਵੀ ਕੋਈ ਪ੍ਰੋਬਲਮ ਹੋਊਗੀ ਨਾ ਉਹ ਵੀ ਸੈੱਟ ਹੋ ਜਾਊਗੀ ਬਾਈ। ਬਾਕੀ ਦਾ ਪਾਵਰ ਜੈਲ ਨਹੀਂ ਚੱਕ ਦੇਣਾ ਸਾਰਾ ਹੀ। ਨਵੀਂ ਪਾਵਰ ਜੈਲ ਵੀ ਬਾਈ ਬਹੁਤ ਸਿਰਾ ਕਰਦੀ ਹੈ ਨਾ, ਵੀ ਕਈ ਬਾਈ ਪੁੱਛਦੇ ਬਾਈ ਉਹ ਬੰਦ ਹੋ ਗਈ ਜਕਦਮ, ਬਾਈ ਇਹ ਸਿਰਾ ਹੀ ਆ। ਜਿਹੜੀ ਉਹ ਪਾਵਰ ਜੈਲ ਸੀ ਨਾ, ਉਹ ਇੱਕ ਯਕਦਮ ਬਾਈ ਜਾਮ ਲਾ ਦਿੰਦੀ ਸੀ, ਠੀਕ ਆ। ਲੂਜ ਮੋਸ਼ਨਾਂ ਤੋਂ ਹੀ ਆ ਇਹ, ਇਨਫੈਕਸ਼ਨ ਤੋਂ ਜਾਂ ਕਿੱਦਾਂ ਪੇਟ ਦੀ ਤੋਂ, ਤੇ ਬੱਚਿਆਂ ਨੂੰ ਦਿੰਦੇ ਆ ਇਹ ਲੂਜ ਮੋਸ਼ਨ ਤੋਂ। ਤੇ ਬਾਈ ਇਹ ਜਿੱਦਾਂ ਉਹ ਜਿਹੜੀ ਸੀ ਨਾ, ਉਹ ਇੱਕ ਯਕਦਮ ਹੀ ਕੰਮ ਖਰਾਬ ਕਰ ਦਿੰਦੀ ਸੀ, ਬੰਦੇ ਹੀ ਕਰ ਦਿੰਦੀ ਸੀ ਹਨਾ। ਤੇ ਇਹ ਜਿਹੜੀ ਆ ਇਹ ਬਾਈ ਹੌਲੀ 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 ਰਿਕਵਰੀ ਕਰਦੀ ਆ, ਇਹ ਮਤਲਬ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੇ ਜ਼ਿਆਦਾ ਵੀ ਪੈ ਜੇ ਤਾਂ। ਇਹ 'ਚ ਇੱਕ ਦੋ ਸਾਲਟ ਘਟਾਤੇ ਆ ਤੇ ਇੱਕ ਦੋ ਨਵੇਂ ਐਡ ਕਰਤੇ ਉਹਨਾਂ ਨੇ, ਬਹੁਤ ਵਧੀਆ ਚੀਜ਼ ਆ। ਬਾਕੀ ਚੰਗੀ ਤਰ੍ਹਾਂ ਜਦੋਂ ਸ਼ੀਸ਼ੀ ਬਾਈ ਲੈਣੀ ਆ, ਚੰਗੀ ਤਰ੍ਹਾਂ ਹਿਲਾਉਣੀ ਆ, ਹਿਲਾ ਕੇ ਫਿਰ ਬਾਈ ਵਿੱਚ ਪਾਉਣੇ। ਉਹ ਕਈ ਆਪਾਂ ਕਹਿੰਦੇ ਨਾ ਕੰਮ ਨਹੀਂ ਕਰਦਾ ਬਾਈ, ਉਹਦੇ ਵਿੱਚ ਜਿਹੜੀ ਦਵਾਈ ਕੁੱਟ ਕੇ ਪਾਈ ਹੁੰਦੀ ਉਹਨਾਂ ਨੇ, ਉਹ ਬੈਠੀ ਹੁੰਦੀ ਥੱਲੇ ਥੱਲੇ, ਉੱਤੇ ਉੱਤੇ ਪਾਣੀ ਹੁੰਦਾ ਸਾਰਾ ਹੀ, ਠੀਕ ਆ, ਜੈਲ ਜੀ ਹੁੰਦੀ ਆ ਨਾ ਉਹ, ਜਦੋਂ ਆਪਾਂ ਮਿਕਸ ਨਹੀਂ ਕਰਦੇ। ਮੈਂ ਵੀ ਪਾਈ, ਉਹ ਰਿਜ਼ਲਟ ਨਹੀਂ ਮਿਲਿਆ, ਦੋ ਵਾਰੀ ਪਾਈ, ਮੈਂ ਕਿਹਾ ਯਾਰ ਚੱਕਰ ਕੀ, ਮੈਂ ਜਦੋਂ ਦੇਖੀ ਸ਼ੀਸ਼ੀ ਖੋਲ੍ਹ ਕੇ, ਉਹ ਦਵਾਈ ਸਾਰੀ ਥੱਲੇ ਬੈਠੀ, ਠੀਕ ਆ। ਇਸ ਕਰਕੇ ਫਿਰ ਉਹ ਚੰਗੀ ਤਰ੍ਹਾਂ ਮਿਕਸ ਕਰੋ, ਠੀਕ ਆ, ਤੇ ਉਹ ਪਾਇਆ ਕਰੋ ਬਾਈ, ਕਰਕੇ ਉਹਨਾਂ ਸੈੱਟ ਹੋ ਜਾਂਦੇ ਆ, ਠੀਕ ਆ। ਜਿੱਦਾਂ ਮੈਂ ਤਾਂ 10 ਕੁ ਲੀਟਰ 'ਚ ਇੱਕ ਪੂਰੀ ਹੋਈ ਪਾ ਦਿੰਦਾ ਹੁੰਦਾ ਸੀ, ਹਫ਼ਤੇ 'ਚ ਦੋ ਵਾਰੀ ਪਾ ਦਈਦੀ ਆ ਨਾ। ਜਦੋਂ ਆਹ ਪ੍ਰੋਬਲਮ ਆਈ ਸੀ ਉਦੋਂ ਉਹਨਾਂ ਨਾਲ ਹੀ ਹੱਲ ਹੋਇਆ ਹਨਾ, ਪਾਣੀ ਵਾਲੀਆਂ ਬਿੱਠਾਂ ਬੁੱਠਾਂ ਬਿਲਕੁਲ ਹਟ ਜਾਂਦੇ Kabootar ਮਾਰਨੇ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਜਿਹੜੇ Kabootar ਆਪਾਂ ਗਿਫਟ ਕਰਨੇ ਸੀ ਤੁਸੀਂ ਲੈ ਗਏ, ਬਾਈ ਹਜੇ ਤੱਕ ਦੋ ਹੀ ਬੰਦੇ ਲੈ ਕੇ ਗਏ ਆ, ਠੀਕ ਆ। ਚਾਰ ਬੰਦਾ ਕੋਈ ਨਹੀਂ ਆਇਆ ਆਪਣੇ ਕੋਲ, ਚਾਰ ਬੰਦੇ ਦੇ ਵਿੱਚੋਂ ਕੋਈ ਵੀ ਨਹੀਂ ਆਇਆ। 4 ਨੰਬਰ ਤੱਕ ਪਏ ਹੀ ਆ, ਪਹਿਲਾ ਦੂਜਾ ਤੀਜਾ ਉਹ ਪਏ ਆ, ਤੇ ਪੰਜਵਾਂ ਤੇ ਛੇਵਾਂ ਮੇਰੇ ਖਿਆਲ ਨਾਲ ਲੈ ਕੇ ਗਏ ਬਾਈ ਆਪਣੇ ਕੋਲ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਸੀ ਵੀ ਬਾਈ ਮੈਂ ਕਈ ਵਾਰੀ ਤੁਹਾਨੂੰ ਕਹਿ ਦਿੱਤਾ ਵੀ ਹੁਣ ਕਰ ਦਿਓ ਕਿਰਪਾ, ਦੇ ਦਿਓ ਜੋੜਾ। ਬਾਈ ਤੁਹਾਨੂੰ ਪਤਾ ਯਾਰ ਆਪਾਂ ਕਿਹੜੀ ਮਤਲਬ ਵਿੱਚੋਂ ਨਿਕਲੇ ਹਨਾ, ਕਿੱਦਾਂ ਦੀ ਮੁਸੀਬਤ ਇੱਕ ਹਿਸਾਬ ਦੀ ਆ ਗਈ ਸੀ ਨਾ, Kabootar ਸਾਰੇ ਬਿਮਾਰ ਹੋ ਗਏ ਸੀ। ਤੇ ਪਹਿਲੀ ਗੱਲ ਤਾਂ ਮੈਂ ਕਿਸੇ ਨੂੰ ਜੋੜਾ ਦਿੰਦਾ ਹੀ ਨਹੀਂ ਪਿਆ ਸੀ ਅਜੇ ਕੋਈ Kabootar, ਹੈ ਨਾ, ਕਿਉਂਕਿ ਪ੍ਰੋਬਲਮ ਆਈ ਸੀ ਤਾਂ Kabootar ਵੀ ਵੱਡੇ ਬਾਈ ਦੋ ਤਿੰਨ ਮਰ ਗਏ ਆਪਣੇ, ਹੈ ਨਾ, ਚੰਗੇ। ਤੇ ਬੱਚਾ ਤਾਂ ਬਾਈ ਐਤਕੀ ਜਿਹੜਾ ਮੈਂ ਦੇਣਾ ਤੁਹਾਨੂੰ ਦਿੰਦਾ ਤਾਂ ਹੀ ਨਾ ਜੇ ਬੱਚੇ ਬਣਦੇ। ਬੱਚਾ ਬਾਈ ਕੋਈ ਵੀ ਨਹੀਂ ਬਣਿਆ। ਤੁਹਾਡੇ ਸਾਹਮਣੇ ਜਿਹੜੇ ਛੋਟੇ ਛੋਟੇ ਬੱਚੇ ਸੀ ਪ੍ਰੋਬਲਮ ਆਉਣ ਕਰਕੇ ਉਹ ਸਾਰੇ ਹੀ ਇੱਕ ਪੂਰ ਸਾਰਾ ਹੀ ਮਰ ਗਿਆ ਸੀ। ਜੇ ਉਹ ਇੱਕ ਹੀ ਪੂਰ ਪਲ ਜਾਂਦਾ ਤਾਂ ਬਾਈ 40-45 ਬੱਚੇ ਪਲ ਜਾਣੇ ਸੀ। 40-45 ਬੱਚੇ ਏਡੇ ਏਡੇ ਹੋ ਕੇ ਜਿਹੜੇ ਮਰ ਗਏ ਸੀ ਉਦੋਂ, ਠੀਕ ਆ। ਉਸੇ ਖੁੱਡੇ 'ਚ ਆਪਣੇ ਜਿਹੜੇ ਉੱਧਰ ਖੁੱਡਾ ਆ, ਉਹ 'ਚੋਂ ਬਾਈ ਦੋ ਚਾਰ, ਚਾਰ ਕੇ ਪੰਜ ਬੱਚੇ ਉੱਧਰੋਂ ਹੀ ਚੱਕੇ ਆ ਮੈਂ ਬਸ, ਹੋਰ ਕੋਈ ਨਹੀਂ। ਇੱਕ ਬੱਚਾ ਹੋਰ ਚੱਕਣਾ, ਪੰਜ ਕੁ ਬੱਚੇ ਉੱਧਰੋਂ ਹੀ ਪਲੇ ਆ। ਇਧਰ ਇੱਕ ਬੜਲੇ ਵਾਲੀ ਦਾ ਪਲਿਆ ਸੀ, ਉਹ ਵੀ ਵਿੰਗਾ ਹੋ ਗਿਆ, ਜਿਹੜਾ ਤੁਹਾਨੂੰ ਹੁਣ ਵੀਡੀਓ 'ਚ ਦਿਖਾਇਆ। ਹੁਣ ਉੱਡਣ ਲੱਗ ਪਿਆ ਮਾੜਾ ਮੋਟਾ, ਪਰ ਜੇ ਢਾਂਗੀ ਨੂੰ ਲੱਗੂਗਾ ਤੇ ਬਾਈ ਬਾਈ ਛੱਡ ਹੋਣਾ ਨਾ, ਉੱਦਾਂ ਤਾਂ ਨਹੀਂ ਛੱਡ ਹੋਣਾ। ਇਹ ਢਾਂਗੀ ਨੂੰ ਤਾਂ ਹੁਣ ਲੱਗਣੋਂ ਰਿਹਾ, ਵੱਡਾ ਹੋ ਗਿਆ। ਬਾਕੀ ਦੇਖ ਲਾਂਗੇ ਨਾ ਇਹਨੂੰ ਉਡਾ ਕੇ, ਜੇ ਚੰਗਾ ਘਰੇ ਉੱਡਦਾ ਰਿਹਾ ਤੇ ਐਦਾਂ ਹੀ ਛੱਡ ਦਾਂਗੇ, ਜ਼ਰੂਰੀ ਨਹੀਂ ਢਾਂਗੀ ਲਾਉਣ ਦਾ। ਨਾ ਹੋਇਆ ਤਾਂ ਬਾਕੀਆਂ ਦਾ ਟਾਈਮ ਖੋਲੂਗਾ ਜਾਂ ਨਸਲ ਨੂੰ ਪੈ ਜਾਊਗਾ। Kabootar ਬਹੁਤ ਚੰਗਾ ਬਣਿਆ ਉਹ ਬੱਚਾ। ਬਸ ਜਿਹੜਾ ਡੱਬੇ ਦਾ ਪਿਓ ਆ ਉਹ ਸੈੱਟ ਹੋ ਜਾਵੇ, ਉਹਦੀ ਆਪਾਂ ਨੂੰ ਜ਼ਿਆਦਾ ਲੋੜ ਬਹੁਤ ਆ ਉਸ Kabootar ਦੀ, ਉਹ ਹੋ ਜਾਵੇ ਕੰਮ ਸੈੱਟ। ਉਹ ਤੇ ਬਾਬੇ ਅੱਗੇ ਅਰਦਾਸ ਕਰਿਓ ਵੀ ਜਲਦੀ ਜਲਦੀ ਉਹ ਬੱਚਾ ਵੱਡਾ Kabootar ਆਪਣਾ ਸੈੱਟ ਹੋ ਜਾਵੇ, ਹੈ ਨਾ, ਕਿਉਂਕਿ ਉਹਦੀ ਮਾਂ ਵੀ ਆਂਡੇ ਤੋਂ ਬੰਦ ਆ। ਉਹ ਹੁਣ ਉੱਧਰ ਚਲਾ ਤਾਂ ਲੈਣੀ ਆਪਾਂ ਐਤਕੀ ਚਲਾਵਾਂਗੇ। ਹੁਣ ਮੈਂ ਦਵਾਈ ਬਣਾਉਂਦੇ ਇੱਕ ਦੋ ਦਿਨ ਤੱਕ ਨਾ, ਟਾਈਮ ਜਿਹਾ ਨਹੀਂ ਲੱਗਦਾ ਸੀ, ਉਹਦੇ ਕਰਕੇ ਚੱਕਰ ਪੈ ਗਿਆ। ਤੇ ਇੱਕ ਵਿਟਾਮਿਨ ਐਚ ਲੈ ਕੇ ਆਵਾਂਗੇ, ਉਹਦੇ ਨਾਲ ਬਾਈ ਬਹੁਤ ਜਲਦੀ ਹੈ ਨਾ ਆਂਡਿਆਂ ਤੋਂ ਚੱਲਦੀਆਂ ਮਾਦੀਆਂ ਜਿਹੜੀਆਂ ਬੰਦ ਹੋਈਆਂ ਹੁੰਦੀਆਂ ਜਾਂ ਆਂਡਾ ਕੱਚਾ ਲਾਉਂਦੀਆਂ, ਉਹ ਵੀ ਸੈੱਟ ਕਰ ਦਿੰਦੀ ਉਹ ਵਿਟਾਮਿਨ ਐਚ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਵੀ Kabootar ਸੁੱਕੀ ਜਾਂਦੇ। ਬਾਈ ਮੈਂ ਦੇਖੋ ਹਰੇਕ ਵੀਡੀਓ 'ਚ ਤਾਂ ਬਾਈ ਇੱਕ ਇੱਕ ਬਿਮਾਰੀ ਦਾ ਇਲਾਜ ਨਹੀਂ ਦੱਸ ਸਕਦਾ, ਤੁਸੀਂ ਵੀਡੀਓ ਪੂਰੀ ਦੇਖਿਆ ਕਰੋ। ਮੈਂ ਪਹਿਲਾਂ ਵੀ ਬਾਈ ਸਾਰੀਆਂ ਵੀਡੀਓ ਕਈ ਤਕਰੀਬਨ ਹੀ ਬਾਈ 8-10 ਵੀਡੀਓ ਇਸ ਚੀਜ਼ ਤੇ ਬਣੀਆਂ ਹੋਈਆਂ, Kabootar ਸੁੱਕਦੇ ਕਿਉਂ ਆ, ਸੁੱਕਦੇ ਕਿਉਂ ਆ। ਆਹੀ ਪਾਵਰ ਜੈਲ ਵਾਲਾ ਨੁਕਤਾ ਕਰੀ ਜਾਓ ਬਾਈ, ਜਿੱਦਾਂ ਮੈਂ ਤੁਹਾਨੂੰ ਦੱਸਿਆ ਮਲੱਪਾਂ ਵਾਲੀ ਲਾ ਲਓ ਤੇ ਉਹਦੇ ਨਾਲ ਬਾਈ ਸੈੱਟ ਹੋ ਜਾਂਦੇ ਆ, ਠੀਕ ਆ। ਮਲੱਪਾਂ ਵਾਲੀ ਲਾ ਕੇ ਪਾਵਰ ਜੈਲ ਪਾਓ 2-4 ਦਿਨ, ਵਧੀਆ ਦਾਣਾ ਪਾਓ ਤਾਂ ਬਾਈ Kabootar ਸੈੱਟ ਹੋ ਜਾਂਦੇ ਆ ਸਾਰੇ, ਜਿਹੜੇ ਥੱਲੇ ਬਣਦੇ ਨਹੀਂ ਵਧੀਆ ਬਣਨ ਲੱਗ ਪੈਂਦੇ ਆ। ਹਾਈ ਟੈਕ ਹੀ ਲਾ ਲਓ, ਠੀਕ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜੀ ਜੇ ਆਪਾਂ ਮਤਲਬ ਡੱਬਾ ਬੱਚਾ ਬਣਾਉਣਾ ਕਿੱਦਾਂ। ਬਾਈ ਦੇਖੋ ਆਪਾਂ 100% ਤਾਂ ਆਪਾਂ ਕਿਹੜਾ ਰੱਬ ਆ ਬਾਈ, ਠੀਕ ਆ, ਐਦਾਂ ਨਹੀਂ ਹੁੰਦਾ। ਹਾਂ ਇੰਨਾ ਵੀ ਬੱਗਾ Kabootar ਜਾਂ ਰੱਤਾ ਲਾ ਦਿਓ, ਜਿੱਦਾਂ ਨਾ ਰੱਤੀ ਕਬੂਤਰੀ ਤੇ ਬੱਗਾ Kabootar ਚਿੱਟਾ ਲਾ ਦਿਓ ਸਫੇਦ, ਜਾਂ ਕਬੂਤਰੀ ਰੱਤੀ ਲਾਉਣੀ ਤਾਂ Kabootar ਚਿੱਟਾ ਸਫੇਦ ਲਾ ਦਿਓ, ਜਾਂ ਕਬੂਤਰੀ ਇੱਦਾਂ ਕਰ ਦਿਓ ਨਾ ਚਿੱਟੀ, ਤੇ ਅਗਲ ਬਗਲ ਕਰਕੇ ਲਾ ਲਿਓ। ਉਹ ਬਾਈ ਕਿਤੇ ਨਾ ਕਿਤੇ ਜਾ ਕੇ ਤੁਹਾਡਾ ਡੱਬਾ ਬੱਚਾ ਕੱਢ ਜੂਗਾ, ਠੀਕ ਆ। ਇਹ ਨਹੀਂ ਮੈਂ ਕਹਿੰਦਾ ਕਿ ਪਹਿਲੀ ਪੈਂਦੀ ਸੱਟੇ ਹੀ ਜੋੜੀ 'ਚ ਕੱਢੂਗਾ, ਠੀਕ ਆ। ਹੁਣ ਜਿਹੜਾ ਆਪਣੇ ਕੋਲ ਡੱਬਾ ਆਪਣਾ ਬੱਚਾ ਉੱਡਦਾ, ਜਿਹੜਾ ਤਾਂ ਪੇ ਆ ਹਲਕੇ ਜਿਹੇ ਲਾਲ ਚੀਨੇ ਜੋ ਆ ਉਹ 'ਚ, ਠੀਕ ਆ, ਹਲਕੇ ਹਲਕੇ ਜਿਹੇ ਪਿੱਠ ਤੇ ਆ ਲਾਲ ਚੀਨੇ ਜਿਹੇ, ਪਰ ਬਾਕੀ ਬਾਈ ਸਫੇਦ ਚਿੱਟਾ। ਤੇ ਜਿਹੜੀ ਮਾਂ ਆ ਉਹ ਤਾਂ ਬਿਲਕੁਲ ਹੀ ਬਾਈ ਕੋਰੀ ਚਿੱਟੀ ਆ, ਬੱਗੀ ਕਬੂਤਰੀ ਆ ਸ਼ਾਹ ਅੱਖੀ, ਉਹਨਾਂ ਨੇ ਬਾਈ ਡੱਬਾ ਕੱਢਿਆ, ਠੀਕ ਆ। ਐਦਾਂ ਆਪਾਂ ਬਾਈ ਕੁਛ ਨਹੀਂ ਕਹਿ ਸਕਦੇ, ਜਦੋਂ ਬਲੱਡ ਵਿੱਚ ਹੋਵੇ ਨਾ ਉਹ, ਹਾਂ ਸ਼ਾਹ ਸ਼ੂਹ ਬਣ ਜਾਂਦੇ ਆ, ਨੀਲੇ ਬਣ ਜਾਂਦੇ ਆ। ਇਹ ਆਈਡੀਆ ਮੈਂ ਤੁਹਾਨੂੰ ਦੱਸ ਸਕਦਾ, ਉਹ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਵੀ ਆ, ਹਨਾ, ਵੀ ਜਿੱਦਾਂ ਨੀਲੀ ਕਬੂਤਰੀ ਤੇ ਰੱਤਾ Kabootar ਲਾ ਦਿਓ, ਜਾਂ ਜੇ ਨੀਲਾ Kabootar ਤੇ ਰੱਤੀ ਕਬੂਤਰੀ ਲਾ ਦਿਓ, ਉਹਦੇ ਵਿੱਚ ਨੀਲਾ ਵੀ ਕੱਢ ਜਾਂਦੇ ਇੱਕ ਅੱਧਾ ਆ ਕੇ, ਤੇ ਰੱਤਾ ਵੀ ਕੱਢੀ ਜਾਂਦੇ ਆ, ਸ਼ਾਹ ਵੀ ਕੱਢ ਜਾਂਦੇ ਆ ਬਾਈ ਉਹ Kabootar, ਠੀਕ ਆ। ਜੇ ਤਾਂ ਹੁਣ ਜਿੱਦਾਂ ਆਪਣੇ ਕੋਲ ਸ਼ਾਹ ਬੱਚਾ ਇੱਕ ਪਲਿਆ ਪਿਓਰ, ਉਹਦੇ ਨਾਲ ਆਪਾਂ ਨੀਲੀ ਮਾਦੀ ਲਾਵਾਂਗੇ ਬਾਈ, ਕਿਤੇ ਨਾ ਕਿਤੇ ਜਾ ਕੇ ਉਹ ਆਪਾਂ ਨੂੰ ਸ਼ਾਇਦ ਪਹਿਲੇ ਹੀ ਦੋਨੇ ਸ਼ਾਹੀ ਬੱਚੇ ਦੇ ਜਵੇ, ਠੀਕ ਆ। ਚਿੱਟੇ ਵੀ ਕੱਢ ਸਕਦਾ ਕਿਉਂਕਿ ਮਾਂ ਪਿਓ ਲਾਲ ਚੀਨੇ ਆ, ਚਿੱਟੇ ਵੀ ਕੱਢੂਗਾ, ਇਹ ਕੁਛ ਨਹੀਂ ਕਹਿ ਸਕਦੇ। ਹਾਂ ਇੰਨਾ ਹੁੰਦਾ ਵੀ 2-4 ਝੋਲੀਆਂ ਦੇ ਵਿੱਚੋਂ ਇੱਕ ਅੱਧਾ ਤੇ ਤੁਹਾਡੇ ਮਤਲਬ ਦਾ ਬੱਚਾ ਆ ਜਾਊਗਾ।
ਬਾਕੀ ਬਾਈ ਕਹਿੰਦਾ ਸੀ ਯਾਰ, ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਪਹਿਲਾਂ ਵੀ ਆਪਾਂ ਇਸ ਮੁੱਦੇ ਤੇ ਗੱਲਾਂ ਕੀਤੀਆਂ ਹੋਈਆਂ ਹਨਾ ਬਾਈ, ਜੋੜ ਬੰਦ ਦਾ ਕੀ ਚੱਕਰ ਹੁੰਦਾ ਵੀ ਜੋੜ ਕਹਿੰਦੇ ਜਿਹੜਾ ਜੋੜ ਖੁੱਲਾ ਹੋਵੇ ਨਿਕੰਮਾ। ਬਾਈ ਕੋਈ ਨਿਕੰਮਾ ਨਹੀਂ Kabootar ਹੁੰਦਾ। ਮੇਰੇ ਕੋਲ ਬਾਈ ਵੱਡੀ ਕਬੂਤਰੀ ਪਈ ਆ, ਠੀਕ ਆ, ਉਹਦੇ ਜੋੜ 'ਚ ਤਾਂ ਉਂਗਲ ਪੈਂਦੀ ਹੋਣੀ ਆ, ਇੰਨਾ ਜੋੜ ਖੁੱਲਾ ਉਹਦਾ, ਜੋੜ ਦੀਦਾ ਹੀ ਨੀਗਾ ਵੀ ਇੰਨਾ ਖੁੱਲਾ ਜੋੜ ਆ, ਠੀਕ ਆ। ਤੇ ਬੱਚੇ ਬਾਈ ਉਹਦੇ ਦਿਨ ਦਿਨ ਪਾਉਂਦੇ ਆ, ਰਾਤਾਂ ਛਪਾ ਦਿੰਦੇ ਪੂਰੀਆਂ, ਐਦਾਂ ਇੰਨਾ ਉੱਡਦੇ ਆ ਉਹ, 7-7 8-8 9-9 ਵਜੇ ਤੱਕ ਵੀ ਉੱਡੇ ਹੋਏ ਆ Kabootar ਬਾਈ ਉਹਦੇ, ਉਸ ਕਬੂਤਰੀ ਦੇ ਪੱਠੇ। ਐਦਾਂ ਦਾ ਨਹੀਂ ਹੁੰਦਾ ਬਾਈ ਕੋਈ ਵੀ ਵੀ ਇੱਦਾਂ ਕਰਕੇ ਵੀ ਜੋੜ ਵਾਲਾ ਬੰਦ ਹੁੰਦਾ ਜਾਂ ਜੋੜ ਖੁੱਲੇ ਵਾਲਾ ਸਹੀ ਨਹੀਂ ਜਾਂ ਇੱਦਾਂ ਦਾ ਕੋਈ ਸੀਨ ਨਹੀਂ ਬਾਈ। ਨਸਲ ਆ ਤਾਂ ਨਸਲ ਨੇ ਉੱਡਣਾ, ਬਸ ਤੁਹਾਨੂੰ ਇਹ ਪਤਾ ਹੋਵੇ ਵੀ ਮੇਰੇ ਕੋਲ ਨਸਲ ਕਿੱਦਾਂ ਦੀ ਪਈ ਆ, ਨਸਲ ਨੇ ਤਾਂ ਉੱਡਣਾ ਹੀ ਆ ਬਾਈ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਬਾਈ, ਉਹ ਜਿਹੜਾ ਡੀਐਸਟੋ ਕਿ ਡੀਐਸਟੋ ਤੁਸੀਂ ਜਿਹੜਾ ਕਹਿੰਦੇ ਸੀ ਉਹ ਕਿੱਥੋਂ ਮਿਲੂਗਾ ਬਾਈ? ਆਪਾਂ ਤਾਂ ਜਲੰਧਰ ਤੋਂ ਮੋਨੂ ਆ ਮੁੰਡਾ, ਉਹਦੇ ਕੋਲ ਵੀ ਮੰਗਾ ਲਈਦੇ ਆ, ਹੋਰ ਵੀ ਕਈ ਮੁੰਡੇ ਹੈਗੇ ਉਹਨਾਂ ਤੋਂ ਵੀ ਮੰਗਾ ਲਈਦੇ ਹਨਾ। ਬਾਹਰੋਂ ਵੀ ਸਿੱਧਾ ਮੈਂ ਆਪ ਵੀ ਕਈ ਵੇਲੇ ਲੈ ਆਉਂਦਾ ਹੁੰਦਾ, ਜਦੋਂ ਬਾਹਰ ਜਾਵਾਂ ਨਾ ਉਦੋਂ ਆਪ ਹੀ ਲੈ ਆਉਂਦਾ ਹੁੰਦਾ, ਜਾਂ ਫਿਰ ਘਰਦਿਆਂ ਤੋਂ ਕਈ ਵੇਲੇ ਮੰਗਾ ਲਈਦਾ ਜੇ ਕੋਈ ਸਮਾਨ ਉੱਦਾਂ ਦਾ ਚਾਹੀਦਾ ਹੋਵੇ ਤਾਂ। ਤੇ ਬਾਕੀ ਇੱਦਾਂ ਦਾ ਤਾਂ ਜ਼ਿਆਦਾ ਲੋੜ ਪੈਂਦੀ ਨਹੀਂ ਬਾਈ, ਜ਼ਿਆਦਾ ਆਈਡੀ ਪਿਲ ਪੈਂਦੀ ਆ। ਆਈਡੀ ਪਿਲ ਇੱਕ ਆਈਡੀ ਪਿਲ, ਆਹੋ ਆਈਡੀ ਪਿਲ ਆਖਰੇ ਆਈਡਲ ਪਿਲ ਆ, ਇੱਦਾਂ ਕੁਛ ਨਾਂ ਆ ਉਹਦਾ। ਜਿਹੜੀ ਉਹ ਗੋਲੀ ਆ ਬਾਈ, ਉਹ ਜੇ ਕਿਸੇ ਤੋਂ ਵੀ ਲੈਣੀ ਆ, ਅੱਬਲ ਤੇ ਤੁਹਾਨੂੰ ਲੋੜ ਨਹੀਂ, ਜੇ ਚਿੱਟੀਆਂ ਚੁੱਟੀਆਂ ਬਿੱਠਾਂ ਤੇ ਉਹ ਕੰਮ ਆਉਂਦੀ ਜ਼ਿਆਦਾ, ਜਾਂ ਹਰੀਆਂ ਹੁਰੀਆਂ ਬਿੱਠਾਂ ਮਾਰਨ ਉਦੋਂ ਬਾਜੀ ਦੇ ਵਿੱਚ ਆਪਾਂ ਦਾਣਾ ਦੂਣਾ ਖਿਚਾਉਣ ਨੂੰ, ਜੇ Kabootar ਰਿਹਾਇਸ਼ੀ ਰੱਖਦੇ ਆ ਜਾਂ ਕਿੱਦਾਂ ਵੀ ਉਹਨਾਂ ਲਈ ਕਰੀਦਾ। ਉਹ ਮਹਿੰਗੀ ਆ ਬਾਈ, 3-4 ਹਜ਼ਾਰ 3500 ਇੱਥੇ ਕੁ ਹੋਊਗੀ, ਠੀਕ ਆ। ਉਹ ਗੋਲੀ ਬਾਈ ਡੁਪਲੀਕੇਟ ਵੀ ਆ, ਜਿੰਨੇ ਪ੍ਰੋਡਕਟ ਆਉਂਦੇ ਆ ਨਾ ਆਪਾਂ ਬਾਹਰਲੇ ਮੰਗਵਾਉਂਦੇ ਬਾਈ, ਸੇਮ ਡੁਪਲੀਕੇਟ ਕੰਪਨੀਆਂ ਵੀ ਬਣਾਉਂਦੀਆਂ ਤੇ ਸੇਮ ਹੀ ਬਾਈ, ਜਿੱਦਾਂ ਮਤਲਬ ਉਹ ਕਿਲੋ ਦੀ ਪੈਕਿੰਗ ਆਈ ਤੇ ਡੱਬੇ ਦਾ ਬਾਈ ਜਿੱਥੋਂ ਮਰਜ਼ੀ ਮਾਰਕਾ ਛਪਾ ਲਓ, ਤੁਹਾਨੂੰ ਪਤਾ ਹੀ ਆ, ਜਿਹੜਾ ਬੈਨਰ ਹੁੰਦਾ ਬੈਨਰ ਲਾ ਕੇ ਜਦੋਂ ਮਰਜ਼ੀ ਉਹਦੇ ਨਾਲ ਦੇ ਬੈਨਰ ਬਣਾ ਲਓ, ਠੀਕ ਆ, ਉੱਦਾਂ ਹੀ ਬਣਾ ਲਓ ਦੱਸ ਕੇ, ਕੰਪਨੀ ਦਾ ਪਤਾ ਹੀ ਆ ਬਾਈ। ਤੇ ਉਹ ਇੱਕ ਪੈਕਿੰਗ ਦੇ ਦੋ ਦੋ ਬਣਾਈ ਜਾਂਦੇ ਬਾਈ, ਵਿੱਚ ਹੋਰ ਪਾਊਡਰ ਸਿੱਟੀ ਜਾਂਦੇ ਉੱਦਾਂ ਹੀ, ਉਹਨਾਂ ਦਾ ਫਾਇਦਾ ਨਹੀਂ ਕੋਈ ਵੀ ਬਾਈ। ਗੋਲੀਆਂ ਸੇਮ ਹੀ, ਜਿੱਦਾਂ ਐਡੀਬਲ ਜਿਹੜੀਆਂ ਗੋਲੀਆਂ ਆਉਂਦੀਆਂ ਆ, ਉਹ ਬਾਈ ਕਾਲੀ ਗੋਲੀ ਹੁੰਦੀ ਨਾ, ਉੱਦਾਂ ਦੀਆਂ ਸੇਮ ਟੂ ਸੇਮ ਨਕਲੀ ਗੋਲੀਆਂ ਵੀ ਆਉਂਦੀਆਂ ਆ, ਠੀਕ ਆ, ਉਹ ਵੀ ਬਣਾ ਬਣਾ ਵੇਚੀ ਜਾਂਦੇ ਆ। ਇਹਨਾਂ ਚੀਜ਼ਾਂ ਤੋਂ ਬਚਿਓ, ਜਿਸ ਵੀ ਬੰਦੇ ਤੋਂ ਲੈਣਾ ਨਾ ਸੋਚ ਸਮਝ ਕੇ ਲਿਓ, ਮਾਰਕਾ ਦੇਖ ਕੇ ਲਿਓ, ਗੋਲੀ ਗੋਲੀ ਦਾ ਪਤਾ ਲੱਗ ਜਾਂਦਾ ਹੁੰਦਾ ਬਾਈ ਨਕਲੀ ਦਾ ਤੇ ਅਸਲੀ ਦਾ। ਤੇ ਉਹ ਅਗਲੀ ਵੀਡੀਓ 'ਚ ਆਪਾਂ ਦੱਸਾਂਗੇ ਨਕਲੀ ਅਸਲੀ ਦਾ ਫਰਕ ਕੀ ਆ। ਤੇ ਬਾਕੀ ਠੀਕ ਆ ਬਾਬੇ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਜੇ ਕਿਸੇ ਵੀਰ ਦਾ ਕਮੈਂਟ ਦਾ ਜਵਾਬ ਰਹਿ ਗਿਆ ਤੇ ਉਹ ਅਗਲੀ ਵੀਡੀਓ 'ਚ ਦੇ ਦਾਂਗੇ। ਇੱਕ ਬਾਈ ਦਾ ਰਹਿ ਗਿਆ ਮੈਨੂੰ ਚੇਤਾ, ਉਹ ਕਹੂਗਾ ਬਾਈ ਅੱਜ ਫਿਰ, ਕੋਈ ਗੱਲ ਨਹੀਂ ਬਾਈ, ਕੱਲ ਵਾਲੀ ਵੀਡੀਓ 'ਚ ਦੇ ਦੂੰਗਾ। ਵੀਡੀਓ ਬਹੁਤ ਲੰਬੀ ਹੋ ਗਈ, ਮੈਂ ਲੇਟ ਹੋ ਗਿਆ ਅੱਜ ਕਰਕੇ, ਤੇ ਮੈਨੂੰ ਪੜ੍ਹਨਾ ਪੈਣਾ, ਨਹੀਂ ਤਾਂ ਫੇਰ ਵੀਡੀਓ ਖੋਲ ਕੇ, ਠੀਕ ਆ। ਤੇ ਅਗਲੀ ਵੀਡੀਓ 'ਚ ਆਪਾਂ ਕਮੈਂਟ ਦਾ ਜਵਾਬ ਦੇ ਦਾਂਗੇ।